ਤੂੰ ਸਰਦਾਰ ਮਾਨ ਨੂੰ ਚੁੱਪ ਕਰਾਉਣ ਆਇਆ ਜਿਹੜਾ ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ, ਸੋਨੀਆ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ। ਇਹ ਤਾਂ ਚੁੱਭਦਾ ਸੀ ਸਰਦਾਰ ਮਾਨ ਉਹਨਾਂ ਨੂੰ। ਇਹ ਕਰੂਗਾ ਸਾਡੀ ਗੱਲ? ਇਹ ਕਰ ਦੂਗਾ ਇੰਨੀ ਗੱਲ ਵੀ ਤੁਸੀਂ ਖੰਡਾ ਮਾਰਿਆ, ਤੁਸੀਂ ਨਿੱਜਰ ਮਾਰਿਆ, ਤੁਸੀਂ ਦੀਪ ਸਿੱਧੂ? ਕਦੇ ਨਹੀਂ ਕਰ ਸਕਦਾ। ਅੱਜ Sukhpal khera ਦੀ ਐਡੀ ਕੀ ਮਜਬੂਰੀ ਬਣ ਗਈ ਸੀ ਵੀ ਉਹ ਸਰਦਾਰ Simranjit Singh ਮਾਨ ਦੇ ਮੁਕਾਬਲੇ ਜਵਾਬ ਦੇ ਦਿੰਦੇ? ਪਤਾ ਕਿ ਨਹੀਂ ਇਹੋ ਜਿਹੀ ਪਾਰਟੀ ਨੂੰ ਲੱਤ ਮਾਰ ਦੇਣੀ ਚਾਹੀਦੀ ਸੀ। ਕਿੰਨੇ ਵਾਰ ਤੁਸੀਂ ਐਮਐਲਏ ਬਣੇ, ਤੁਸੀਂ ਆਪਦੇ ਆਪ ਨੂੰ ਐਵੇਂ ਸਿੱਖ ਹਿਤੈਸ਼ੀ ਕਹਿੰਦੇ ਰਹਿੰਦੇ ਹੋ। ਮੈਂ ਸਵਾਲ ਪੁੱਛਣਾ ਚਾਹੁੰਦੀ ਆ ਵੀ ਵੀਰ ਮੇਰਿਆ, ਤੂੰ ਸੋਨੀਆ ਗਾਂਧੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦਾ, ਰਾਹੁਲ ਗਾਂਧੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦਾ ਵੀ ਕਿਵੇਂ ਸਾਡਾ ਅਕਾਲ ਤਖਤ ਸਾਹਿਬ ਢਾਇਆ? ਸੋਨੀਆ ਦੀ ਗਾਂਧੀ ਦੀ ਅੱਖ 'ਚ ਅੱਖ ਪਾ ਕੇ ਕਹਿ ਸਕਦਾ ਵੀ ਸਿੱਖ ਨਸਲ ਕੁਸ਼ੀ ਹੋਈ ਹੈ? ਕਦੇ ਨਹੀਂ ਕਹਿ ਸਕਦਾ। ਸਿੱਖ ਸੋਵਰਨਿਟੀ ਦੀ ਗੱਲ ਮੂੰਹ ਨਾਲ ਕਹਿ ਦੇਣੀ ਸੌਖੀ ਹੈ, ਲੱਤਾਂ ਕਿਸੇ ਦੀਆਂ ਹੀ ਭਾਰ ਚੱਲਦੀਆਂ। ਹੁਣ ਵੀ ਇਹ ਡੀਪ ਸਟੇਟ ਨੇ ਪਲਾਂਟ ਕੀਤਾ, ਡਰੱਗ ਦਾ ਕੇਸ ਇਹਦਾ ਉਹਨਾਂ ਨੇ ਖਤਮ ਕਰਾਇਆ ਤੇ ਤਾਂ ਕਰਕੇ ਇਹ ਪਲਾਂਟ ਕੀਤਾ। ਭਗਵੰਤ ਮਾਨ ਨੇ ਤਾਂ ਪਹੁੰਚੇ ਲਪੇਟ ਕੇ ਫੋਟੋਆਂ ਕਰਾ ਲਈਆਂ, ਮਦਦ ਕੀਤੀ ਖਾਲਸਾ ਏਡ ਵਾਲੇ ਰਵੀ ਸਿੰਘ ਖਾਲਸੇ ਨੇ, ਕਰੋੜਾਂ ਰੁਪਈਆਂ ਦਾ ਤੇਲ ਭੇਜਿਆ। ਭਾਨੇ ਸਿੱਧੂ ਵਰਗਿਆਂ ਨੇ, ਲੱਖੇ ਸਿਧਾਣੇ ਵਰਗਿਆਂ ਨੇ, ਜਿਨ੍ਹਾਂ ਨੇ ਲੋਕਾਂ ਦੇ ਖੇਤ ਪੱਧਰ ਕੀਤੇ। ਭਗਵੰਤ ਮਾਨ ਸਾਹਿਬ ਨੇ ਦੋ ਸਾਲਾਂ 'ਚ ਇੱਕ ਲੱਖ ਕਰੋੜ ਦਾ ਨਵਾਂ ਕਰਜ਼ਾ ਚੜਾਤਾ। ਸਾਡਾ ਜਹਾਜ਼ ਹੋਵੇ ਪੰਜਾਬ ਸਰਕਾਰ ਦਾ ਤੇ ਕੇਜਰੀਵਾਲ ਦੇ ਮਗਰ ਤੁਰਿਆ ਫਿਰਦਾ ਤੇਲ ਫੂਕਦਾ। ਸਾਨੂੰ ਤਾਂ ਹਰ ਪਾਸਿਓਂ ਮਾਰ ਪੈਂਦੀ ਹੈ, ਹਰ ਪਾਸਿਓਂ ਮਾਰ ਪੈਂਦੀ। ਸਾਡਾ ਬੱਚਾ ਹੋਵੇ ਕਿਸਾਨਾਂ ਦਾ ਸ਼ਿਵਕਰਨ ਸਿੰਘ ਤੇ ਹਰਿਆਣੇ ਵਾਲੇ ਪੰਜਾਬ ਚ ਆ ਕੇ ਮਾਰ ਜਾਣ, ਸਾਡਾ ਵਲੀ ਵਾਰਸੀ ਹੈ ਨਹੀਂ ਕੋਈ ਅਸਲੇ ਦਾ। ਉਹ ਤਾਂ ਕਾਂਗਰਸ ਨੂੰ ਵੋਟ ਪਾਉਂਦਾ ਨਹੀਂ। ਉਹ ਕਾਂਗਰਸ ਜਿਹਨੇ ਸਾਨੂੰ ਕੋਹ ਕੋਹ ਕੇ ਮਾਰਿਆ, ਸਾਡੇ ਗਲਾਂ 'ਚ ਟਾਇਰ ਪਾਏ। ਸਾਡੇ ਅੰਮ੍ਰਿਤਸਰ ਸਾਹਿਬ ਦੀ ਗੱਲ ਦੱਸਦੀ ਹਾਂ, ਫੌਜੀਆਂ ਨੇ ਇੱਕ ਛੋਟਾ ਜਿਹਾ ਬੱਚਾ ਇਹ ਪਾੜਤਾ ਸੀ। ਉਹ ਕਾਂਗਰਸ ਜਿਹਨੇ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ ਕਿੰਨੇ ਹਜ਼ਾਰ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ। ਖਹਿਰਾ ਸਾਹਿਬ ਨੂੰ ਵੈਸੇ ਆਉਣਾ ਨਹੀਂ ਸੀ ਚਾਹੀਦਾ, ਬਿਲਕੁਲ ਉਹਨਾਂ ਦਾ ਇਹ ਰੋਂਗ ਡਿਸੀਜਨ ਹੈ, ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਮੰਦਭਾਗਾ ਫੈਸਲਾ ਹੈ।
ਸੰਗਰੂਰ ਹਲਕੇ ਦੇ ਵਿੱਚ ਸਪੀਚ ਕਰਦਿਆਂ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ ਕਿ ਸਿੱਖਾਂ ਦੇ ਵਿੱਚ ਜਿਹੜੇ ਆ ਉਹ ਡੋਗਰੇ ਪੈਦਾ ਹੋ ਚੁੱਕੇ ਨੇ। ਇਹ ਬੋਲ ਜਦੋਂ ਬੋਲੇ ਜਾਂਦੇ ਨੇ ਤੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੁੰਦੀ ਹੈ ਤੇ ਉਹ ਕੌਣ ਡੋਗਰੇ ਸੀ ਤੇ ਸਪੀਚ ਜਿਨ੍ਹਾਂ ਦੇ ਵੱਲੋਂ ਹੁੰਦੀ ਹੈ, ਅਸੀਂ ਉਹ ਬੀਬੀ ਨਾਲ ਮੌਜੂਦ ਹਾਂ ਅੱਜ, ਬੀਬੀ ਰਜਿੰਦਰ ਕੋਰ ਜੈਤੋ, ਜਿਹੜੇ ਸੰਗਰੂਰ ਦੇ ਵਿੱਚ ਹੀ ਸਾਨੂੰ ਮਿਲੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਜਿਹੜੇ ਬੜੇ ਭਾਵੁਕ ਤੇ ਜੋਸ਼ ਦੇ ਨਾਲ ਬੋਲੇ ਹੋਏ ਸ਼ਬਦ, ਸਾਡੇ ਸਿੱਖਾਂ ਦੇ ਵਿੱਚ ਡੋਗਰੇ ਪੈਦਾ ਹੋ ਗਏ, ਜਿਹੜੇ ਸਿੱਖਾਂ ਦੇ ਖਿਲਾਫ ਅੱਜ ਉਹ ਚਿਹਰੇ ਨੰਗੇ ਹੋ ਗਏ, ਜਿਹੜੀਆਂ ਇਦਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਹ ਕਿੰਦੀ ਖਹਿਰੇ ਲਈ ਵਰਤੀਆਂ ਜਾ ਰਹੀਆਂ ਜਾਂ ਹੋਰ ਕੋਈ ਚਿਹਰਾ ਸੀ?
ਜਗਮੀਤ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਸਿੱਖ ਸੰਗਤ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਰਦਾਰ Simranjit Singh ਮਾਨ ਇੱਕ ਬਹੁਤ ਵੱਡੇ ਘਰਾਣੇ ਘਰ ਦੇ ਬੱਚੇ ਨੇ। ਜਦੋਂ ਦੇਸ਼ ਆਜ਼ਾਦ ਹੋਇਆ, ਇਹਨਾਂ ਨੂੰ ਬਾਈ ਸੌ ਕਿੱਲਾ ਪੈਲੀ ਅਲਾਟ ਹੋਈ ਸੀ। ਜਦੋਂ ਕੋਈ ਐਡਾ ਰਜਵਾੜਾ ਹੁੰਦਾ ਨਾ, ਤੇ ਉਹ ਮਨੁੱਖ ਆਪਦੇ ਐਸ਼ਪਰਸਤ ਚ ਮਸਤ ਹੁੰਦਾ ਹੈ। ਇਹਨਾਂ ਨੇ ਸਿੱਖ ਕੌਮ ਦੀ ਬੜੀ ਸੇਵਾ ਕੀਤੀ ਹੈ। ਜਦੋਂ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਢਾਇਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜੂਨ ਦਾ ਮਹੀਨਾ ਸੀ, ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਸੀ, ਹਜ਼ਾਰਾਂ ਸਿੱਖ ਸੰਗਤ ਉੱਥੇ ਸ਼ਹੀਦ ਹੋਈ। ਉਹਦੇ ਰੋਸ ਵਜੋਂ ਸਰਦਾਰ Simranjit Singh ਮਾਨ ਨੇ ਅਸਤੀਫਾ ਦਿੱਤਾ।
ਹੂੰ
ਸਰਦਾਰ Simranjit Singh Mann ਡੀਆਈਜੀ ਪੁਲਿਸ ਸੀ, ਡੀਆਈਜੀ ਪੁਲਿਸ। ਸਰਦਾਰ Simranjit Singh ਮਾਨ ਨੇ ਅਸਤੀਫਾ ਦਿੱਤਾ। ਉਹਨਾਂ ਨੂੰ ਭਾਗਲਪੁਰ ਦੀ ਜੇਲ੍ਹ 'ਚ ਰੱਖ ਕੇ ਬਹੁਤ ਤਸੀਹੇ ਦਿੱਤੇ ਗਏ, ਛੇ ਸਾਲ, ਪੰਜ ਛੇ ਸਾਲ। ਪੈਰਾਂ ਦੇ ਨਹੁੰ ਜਮੂਰਾਂ ਨਾਲ ਖਿੱਚੇ ਗਏ, ਉਹਨਾਂ ਦੇ ਦਾੜਾ ਸਾਹਿਬ ਪੁੱਟਿਆ ਗਿਆ, ਉਹਨਾਂ ਦੇ ਜਬਾੜੇ ਭੰਨੇ ਗਏ। ਇਹੋ ਜਿਹਾ ਮਨੁੱਖ ਜਿਹਨੇ ਕੌਮ ਲਈ ਇੰਨਾ ਕੁਝ ਕੀਤਾ, ਚਾਲੀ ਸਾਲ ਦਾ ਆਪਾਂ ਉਹਨਾਂ ਦਾ ਜੀਵਨ ਵੇਖ ਲਿਆ, ਤੀਹ ਸਾਲ ਤੋਂ ਤਾਂ ਮੈਂ ਜੁੜੀ ਉਹਨਾਂ ਨਾਲ।
ਜੀ।
ਮੇਰੇ ਬੱਚੇ ਮੈਂ ਨਿੱਕੇ ਨਿੱਕੇ ਲੈ ਕੇ ਆਉਂਦੀ ਹੁੰਦੀ ਸੀ ਉਹਨਾਂ ਦੀ ਕੰਪੇਨ ਚ, ਅੱਜ ਤੋਂ ਮਤਲਬ ਛਿਆਨਵੇਂ ਚ ਵੀ, ਨੜਿਨਵੇਂ ਚ ਵੀ, ਜਦੋਂ ਕਿ ਉਹਨਾਂ ਦੀ ਬਹੁਤ ਕੰਪੇਨ ਚਲਾਈ ਹੈ, ਮੈਂ ਬਾਈ ਬਾਈ ਪਿੰਡਾਂ 'ਚ ਬੋਲਦੀ ਸੀ, ਉਹ ਬੱਚੇ ਅੱਜ ਮੇਰੇ ਵਕੀਲ ਬਣ ਚੁੱਕੇ ਹੈ। ਮੇਰੇ ਕਹਿਣ ਦਾ ਮਸਲਾ ਵੀ ਜਦੋਂ ਅਸੀਂ ਸਰਦਾਰ Simranjit Singh ਮਾਨ ਦੇ ਮਗਰ ਆਉਂਦੇ ਆ ਨਾ, ਅਸੀਂ ਬੜੀ ਪਵਿੱਤਰ ਤਰੀਕੇ ਨਾਲ ਆਉਂਦੇ ਆ ਵੀ ਅਸੀਂ ਕਿਸੇ ਵੱਡੇ ਪੰਥਕ ਕਾਰਜ ਤੇ ਚੱਲੇ ਆ, ਕਿ ਮੈਨੂੰ ਪਤਾ ਮੇਰੀ ਕੌਮ ਦੀ ਗੱਲ ਕਰਦਾ। ਕੌਮ ਦੀ ਗੱਲ ਕੀਤੀ ਮੇਰੇ ਦਸਵੇਂ ਪਾਤਸ਼ਾਹ ਨੇ, ਮੈਂ ਉਜੜਾਂ ਮੇਰਾ ਪੰਥ ਵਸੇ। ਅੱਜ ਸਾਡੀ ਕੌਮ ਦੇ ਦਰਪੇਸ਼ ਬੜੀਆਂ ਮੁਸ਼ਕਲਾਂ ਹੈ। ਸਾਡੇ ਸਿੱਖ ਛੱਤੀ ਛੱਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਪਏ ਐ। ਕਹਿਣ ਨੂੰ ਅਸੀਂ ਆਜ਼ਾਦ ਹਾਂ, ਪਰ ਅਸੀਂ ਗੁਲਾਮ ਹੈ। ਧਾਰਮਿਕ ਪੁਸਤਕਾਂ ਰੱਖਣ ਦੇ ਦੋਸ਼ ਵਿੱਚ ਸਾਡੇ ਸਿੱਖ ਅੱਜ ਜੇਲ੍ਹਾਂ 'ਚ ਪਏ ਐ। ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਅੱਠ ਦਿਨ ਬਿਨਾਂ ਗੱਲ ਤੋਂ ਜੇਲ੍ਹ ਵਿੱਚ ਰੱਖਿਆ ਸੱਤ ਇਕਵੰਜਾ 'ਚ। ਭਾਈ ਅੰਮ੍ਰਿਤਪਾਲ ਖਾਲਸਾ ਜਿਹਦੇ ਉੱਤੇ ਕੋਈ ਕੇਸ ਨਹੀਂ, ਕੋਈ ਉਹਨਾਂ ਨੇ ਬੰਬ ਬਲਾਸਟ ਨਹੀਂ ਕੀਤਾ, ਕੋਈ ਉਹਨਾਂ ਨੇ ਕੁਝ ਨਹੀਂ ਕੀਤਾ, ਨਸ਼ੇ ਛੁਡਾ ਰਹੇ ਐ, ਅੰਮ੍ਰਿਤ ਦੀ ਲਹਿਰ ਪ੍ਰਚੰਡ ਕਰ ਰਹੇ ਐ ਚੱਕ ਕੇ ਡਿਬਰੂਗੜ੍ਹ। ਇਹ ਗੱਲਾਂ ਜਦੋਂ ਮਤਲਬ ਇੰਨੇ ਸਾਡੀ ਕੌਮ ਦੇ ਮਸਲੇ ਆ, ਸਾਡੇ ਸਿੱਖਾਂ ਨੂੰ ਡੋਵਾਲ ਜਿਹੜਾ ਆਪਣਾ ਚੀਫ ਹੈ, ਮਤਲਬ ਇਹਨਾਂ ਦਾ ਮੋਦੀ ਦਾ, ਡੋਵਾਲ ਦੇ ਰਾਹੀਂ ਖੰਡੇ ਨੂੰ ਬਰਤਾਨੀਆ 'ਚ ਮਰਾਤਾ, ਨਿੱਜਰ ਨੂੰ ਕੈਨੇਡਾ 'ਚ ਮਰਾ ਕੈਨੇਡਾ 'ਚ ਮਰਾਤਾ, ਹੋਰ ਬੜੇ ਸਿੱਖ ਮਰਾਏ। ਔਰ ਮਤਲਬ ਜਿਹੜੀਆਂ ਇਹ ਗੱਲਾਂ ਤੇ ਪਹਿਰਾ ਦਿੱਤਾ ਸਰਦਾਰ Simranjit Singh ਮਾਨ ਨੇ, ਡੀਪ ਸਟੇਟ ਨੇ ਦੀਪ ਸਿੱਧੂ ਨੂੰ ਹਰਿਆਣੇ 'ਚ ਮਰਵਾਇਆ, ਮੂਸੇ ਵਾਲੇ ਨੂੰ ਪੰਜਾਬ 'ਚ ਮਰਵਾਇਆ। ਸਾਡੀ ਇਹ ਗੱਲ ਪੰਜਾਬ ਦੀ ਲੋਕ ਸਭਾ 'ਚ ਰੱਖੀ ਸਰਦਾਰ ਮਾਨ ਨੇ। ਜੇ ਕੋਈ ਸਾਡੀ ਹੋਂਦ ਨੂੰ ਖਤਰਾ ਹੈ ਤੇ ਜਿਹੜਾ ਬੰਦਾ ਸਾਡੀ ਗੱਲ ਰੱਖਦਾ ਤਾਂ ਉਹ ਜਾਨ ਵਾਰਨ ਨੂੰ ਤਿਆਰ ਹੈ। ਤੁਸੀਂ ਸਮਝ ਕਰੋ ਵੀ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ 'ਚ, ਜਦੋਂ ਅੰਗਰੇਜ਼ ਸਾਨੂੰ ਦੇਣਾ ਚਾਹੁੰਦੇ ਸੀ, ਜਿਨ੍ਹਾਂ ਨੂੰ ਦੇਤਾ ਪਾਕਿਸਤਾਨ, ਨਹਿਰੂ ਨੂੰ ਦੇਤਾ ਹਿੰਦੁਸਤਾਨ, ਸਾਨੂੰ ਸਾਡਾ ਸਿੱਖਿਸਤਾਨ ਦਿੰਦੇ ਸੀ। ਮਾਸਟਰ ਤਾਰਾ ਸਿੰਘ ਇਹਨਾਂ ਦੀਆਂ ਗੱਲਾਂ 'ਚ ਪੇਚਲੇ 'ਚ ਆ ਗਿਆ। ਅੱਜ ਅਸੀਂ ਆਪਦੇ ਅੱਡ ਆਜ਼ਾਦੀ ਦਾ ਨਿੱਘ ਮਾਣ ਰਹੇ ਹੁੰਦੇ। ਅਸੀਂ ਰਾਜ ਦੀ ਗੱਲ ਕਿਉਂ ਕਰਦੇ ਹਾਂ? ਅਸੀਂ ਰਾਜ ਭਾਗ ਹੰਡਾਏ ਆ। ਸਾਡਾ ਸਿੱਖ ਰਾਜ ਸੀ। ਖੈਬਰ ਦਰਾ, ਜਿਹਨੂੰ ਕਿ ਅਫਗਾਨਿਸਤਾਨ ਲੇਹ ਸੌਰੀ ਅਫਗਾਨਿਸਤਾਨ ਜੰਮੂ ਕਸ਼ਮੀਰ, ਲਾਲ ਕਿਲੇ ਤੇ ਸਾਡਾ ਕੇਸਰੀ ਨਿਸ਼ਾਨ ਸਾਹਿਬ ਝੁਲਦਾ ਹੀ। ਇੰਨਾ ਸਾਡਾ ਵੱਡਾ ਸਿੱਖ ਰਾਜ ਸੀ, ਸਾਡੇ ਰਾਜ ਵਿੱਚ ਸਾਰੇ ਸੁਖੀ ਵਸਦੇ ਸੀ। ਹਿੰਦੂ ਵੱਡੇ ਵੱਡੇ ਮਿਨਿਸਟਰ ਸੀ, ਅਜੀਜ਼ੁਦੀਨ ਵਰਗੇ, ਮੁਸਲਿਮ ਵੱਡੇ ਵੱਡੇ ਮਿਨਿਸਟਰ ਸੀ। ਜਦੋਂ ਅਸੀਂ ਰਾਜ ਭਾਗ ਹੰਡਾਏ ਆ ਤੇ ਅਸੀਂ ਰਾਜ ਭਾਗ ਦੀ ਗੱਲ ਕਰਦੇ ਹਾਂ। ਦੀਪ ਸਿੱਧੂ ਵੀ ਰਾਜ ਭਾਗ ਦੀ ਗੱਲ ਕਰਦਾ ਸੀ, ਅਸੀਂ ਵੀ ਕਰਦੇ ਹਾਂ। ਉਹ ਮਾਸਟਰ ਤਾਰਾ ਸਿੰਘ ਦੀ ਗਲਤੀ ਦਾ ਅੱਜ ਅਸੀਂ ਖਮਿਆਜਾ ਭੁਗਤ ਰਹੇ ਹਾਂ। ਅੱਜ ਸਾਡੇ ਨਾਲ ਹਰ ਥਾਂ ਤੇ ਮਤਰੇਈ ਮਾਂ ਦਾ ਸਲੂਕ। ਰਾਈਪੇਰੀਅਨ ਲਾ ਬਣਿਆ ਇੰਟਰਨੈਸ਼ਨਲ ਪੱਧਰ ਦਾ ਕਿ ਜਿੱਥੋਂ ਦੀ ਦਰਿਆ ਵਗਦਾ, ਜਿੱਥੋਂ ਦੀ ਨਦੀ ਵਗਦੀ ਹੈ, ਜਿੱਥੇ ਉਹ ਮਾਰ ਕਰਦੀ ਹੈ, ਉਹ ਸੋਰਸ ਤੇ ਉੱਥੋਂ ਦੇ ਲੋਕਾਂ ਦਾ ਹੱਕ। ਸਿਰਫ ਪੰਜਾਬ ਨਾਲ ਮਤਰੇਈ ਮਾਂ ਦਾ ਸਲੂਕ ਕਰਨ ਖਾਤਰ ਸਾਡੇ ਪੰਜਾਬ ਦੇ ਪਾਣੀ ਖੋਏ ਗਏ ਆ। ਅੱਜ ਅਸੀਂ ਹਰਿਆਣੇ ਤੋਂ, ਰਾਜਸਥਾਨ ਤੋਂ ਅਰਬਾਂ ਰੁਪਇਆ ਲੈਣਾ, ਕਿਸੇ ਨੇ ਨਹੀਂ ਗੱਲ ਕੀਤੀ। ਪਝੱਤਰ ਸਾਲ ਪਹਿਲਾਂ ਕਾਂਗਰਸ ਨੇ ਤੇ ਅਕਾਲੀਆਂ ਨੇ ਲੁੱਟਿਆ, ਹੁਣ ਇਹ ਆਪ ਵਾਲੇ ਲੁੱਟਣ ਆ ਗਏ। ਸਾਡੀ ਜੇ ਕੋਈ ਸਿੱਖ ਕੌਮ ਦੀ ਗੱਲ ਕਰੂ, ਪੰਜਾਬ ਦੀ ਗੱਲ ਕਰੂ, ਪੰਜਾਬ ਦੇ ਬਾਰਡਰ ਖੋਲਣ ਦੀ ਗੱਲ ਕਰੂ, ਸਾਨੂੰ ਲੱਗਦਾ ਵੀ ਸਾਡਾ ਨੇਤਾ Simranjit Singh ਮਾਨ ਹੀ ਕਰੂ। ਗੱਲ ਕਿਵੇਂ ਚੱਲੀ ਸੀ? ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਮੈਂ ਹਿਸਟਰੀ ਦੀ ਐਮਏ ਕੀਤੀ ਹੈ, ਜੰਗਨਾਮਾ ਆਪਾਂ ਸਾਰਾ ਪੜ੍ਹਿਆ। ਹਿੰਦੁਸਤਾਨ ਅੱਡ ਸਟੇਟ ਸੀ, ਪੰਜਾਬ ਅੱਡ ਸੀ।
ਹਿੰਦੁਸਤਾਨ ਅੰਗਰੇਜ਼ਾਂ ਨੇ ਸੌ ਸਾਲ ਪਹਿਲਾਂ ਗੁਲਾਮ ਕਰ ਲਿਆ ਸੀ, ਅਸੀਂ ਸੌ ਸਾਲ ਬਾਅਦ ਗੁਲਾਮ ਹੋਏ ਸੀ, ਜਦੋਂ ਕਿ ਸਾਡੇ ਜਰਨੈਲ ਸੀ ਹਰੀ ਸਿੰਘ ਨਲੂਏ ਵਰਗੇ, ਜੱਸਾ ਸਿੰਘ ਰਾਮਗੜੀਏ ਵਰਗੇ, ਜਦੋਂ ਕਿ ਡੋਗਰਿਆਂ ਨੇ ਬੰਦੂਕਾਂ ਵਿੱਚ ਜਾਂ ਤੋਪਾਂ ਵਿੱਚ ਬਰੂਦ ਦੀ ਥਾਂ ਤੇ ਸਰੋਂ ਪਾ ਕੇ ਘੱਲਤੀ ਸੀ। ਅੱਜ Sukhpal khera ਦੀ ਐਡੀ ਕੀ ਮਜਬੂਰੀ ਬਣ ਗਈ ਸੀ ਵੀ ਉਹ ਸਰਦਾਰ Simranjit Singh ਮਾਨ ਦੇ ਮੁਕਾਬਲੇ ਜਵਾਬ ਦੇ ਦਿੰਦੇ? ਮੈਂ ਤਾਂ ਕਹਿੰਦੀ ਇਹੋ ਜਿਹੀ ਪਾਰਟੀ ਨੂੰ ਲੱਤ ਮਾਰ ਦੇਣੀ ਚਾਹੀਦੀ ਸੀ। ਕਿੰਨੇ ਵਾਰ ਤੁਸੀਂ ਐਮਐਲਏ ਬਣੇ, ਤੁਸੀਂ ਆਪਦੇ ਆਪ ਨੂੰ ਐਵੇਂ ਸਿੱਖ ਹਿਤੈਸ਼ੀ ਕਹਿੰਦੇ ਰਹਿੰਦੇ ਹੋ। ਫਿਰ ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਮੈਂ ਭਾਈ ਜਿਹੜੇ ਕੰਮ ਸਰਦਾਰ ਮਾਨ ਕਰਦਾ ਲੋਕ ਸਭਾ 'ਚ ਜਾ ਕੇ ਮੈਂ ਕਰੂੰ। ਮੈਂ ਸਵਾਲ ਪੁੱਛਣਾ ਚਾਹੁੰਦੀ ਹਾਂ ਵੀ ਵੀਰ ਮੇਰਿਆ, ਤੂੰ ਸੋਨੀਆ ਗਾਂਧੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦਾ? ਰਾਹੁਲ ਗਾਂਧੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦਾ ਵੀ ਕਿਵੇਂ ਸਾਡਾ ਅਕਾਲ ਤਖਤ ਸਾਹਿਬ ਢਾਇਆ? ਉਦੋਂ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਸੀ, ਕਿੰਨੇ ਬੱਚੇ ਸਿੱਖ ਸਿੱਖਣੀਆਂ ਸ਼ਹੀਦ ਹੋਏ। ਉੱਨੀ ਸੌ ਚੁਰਾਸੀ ਵਿੱਚ ਜਿੱਥੇ ਜਿੱਥੇ ਕਾਂਗਰਸ ਦਾ ਰਾਜ ਸੀ, ਸਾਡੇ ਗਲਾਂ 'ਚ ਟਾਇਰ ਪਾ ਕੇ ਸਾਡੇ ਸਾਡੀ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ, ਸਾਨੂੰ ਕੋਹ ਕੋਹ ਕੇ ਮਾਰਿਆ ਗਿਆ, ਇੱਕ ਵਿਡੋ ਕਲੋਨੀ ਬਣੀ ਪਈ ਹੈ। ਤੂੰ ਉਹ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਐਚ ਕੇ ਐਲ ਭਗਤ ਤੇ ਹੋਰ ਸਿੱਖ ਦੋਖੀ ਆਜ਼ਾਦ ਘੁੰਮਦੇ ਰਹੇ। ਛੱਤੀ ਸਾਲ ਹੋ ਗਏ ਜਾਂ ਚਾਲੀ ਸਾਲ ਹੋ ਗਏ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਤੂੰ ਸੋਨੀਆ ਦੀ ਗਾਂਧੀ ਦੀ ਅੱਖ 'ਚ ਅੱਖ ਪਾ ਕੇ ਕਹਿ ਸਕਦਾ ਵੀ ਸਿੱਖ ਨਸਲ ਕੁਸ਼ੀ ਹੋਈ ਹੈ? ਕਦੇ ਨਹੀਂ ਕਹਿ ਸਕਦਾ। ਇਹ ਵਿਅਕਤੀ ਬਰਗਾੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੁਰਜ ਜਵਾਹਰ ਸਿੰਘ ਵਾਲਾ ਬੇਅਦਬੀ ਹੋਈ, ਬਰਗਾੜੀ ਮੋਰਚੇ ਲੱਗਦੇ ਰਹੇ, ਸਰਦਾਰ ਮਾਨ ਵੱਲੋਂ ਦੋ ਢਾਈ ਸਾਲ ਮੋਰਚਾ ਲਾਇਆ, ਖਰਚਾ ਸਾਡਾ, ਇਕੱਠ ਸਾਡਾ, ਉੱਥੇ ਵਿਅਕਤੀ ਆਪਦਾ ਚਿਹਰਾ ਚਮਕਾ ਗਿਆ। ਜੇ ਤੂੰ ਐਡਾ ਹੀ ਅਣਖ ਵਾਲਾ ਸੀ ਤੇ ਜਿਹੜੇ ਨਾਲ ਸਾਡਾ ਜਿਹਤੋਂ ਅਸੀਂ ਇਨਸਾਫ ਮੰਗ ਰਹੇ ਹਾਂ ਕੈਪਟਨ ਤੋਂ, ਕਿਉਂਕਿ ਬਾਦਲ ਅੱਗੇ ਤਾਂ ਚਲੇ ਗਏ ਸੀ, ਫਿਰ ਤੂੰ ਉਹਨਾਂ ਦੇ ਹੀ ਪੈਰਾਂ 'ਚ ਜਾ ਕੇ ਬਹਿ ਗਿਆ। ਮਤਲਬ ਕਹਿਣ ਦਾ, ਅੱਜ ਮੈਂ ਦੀਪ ਸਿੱਧੂ ਦੀ ਪਿਛਲੀ ਇੱਕ ਵੀਡੀਓ ਵੇਖ ਰਹੀ ਸੀ, ਕਿਸੇ ਦੀਆਂ ਲੱਤਾਂ ਹੀ ਭਾਰ ਝੱਲਦੀਆਂ। ਸਿੱਖ ਸੋਵਰਨਿਟੀ ਦੀ ਗੱਲ ਮੂੰਹ ਨਾਲ ਕਹਿ ਦੇਣੀ ਸੌਖੀ ਹੈ, ਲੱਤਾਂ ਕਿਸੇ ਦੀਆਂ ਹੀ ਭਾਰ ਝੱਲਦੀਆਂ। ਹੁਣ ਵੀ ਇਹ ਡੀਪ ਸਟੇਟ ਨੇ ਪਲਾਂਟ ਕੀਤਾ, ਡਰੱਗ ਦਾ ਕੇਸ ਇਹਦਾ ਉਹਨਾਂ ਨੇ ਖਤਮ ਕਰਾਇਆ ਅਮਿਤ ਸ਼ਾਹ ਨੇ ਭਗਵੰਤ ਮਾਨ ਰਾਹੀਂ, ਤੇ ਤਾਂ ਕਰਕੇ ਇਹ ਪਲਾਂਟ ਕੀਤਾ ਵੀ ਇਹ ਸਿੱਖ ਚਿਹਰਾ ਜਿਹੜਾ ਸਿੱਖਾਂ ਦੀ ਗੱਲ ਕਰਦਾ, ਜਿਹੜਾ ਬਾਹਰਲੇ ਮੁਲਕਾਂ ਨੇ ਮੰਨਿਆ। ਜਦੋਂ ਮਤਲਬ ਟਰੂਡੋ ਨੇ ਫਿਰ ਆਪਣੀਆਂ ਐਮਬੈਸੀਆਂ ਨੂੰ ਕਹਿਤਾ ਸੀਗਾ ਵੀ ਭਾਈ ਤੁਸੀਂ ਵੀ ਨਾ ਆਓ ਸਾਡੇ ਕੋਲ, ਇੰਨੇ ਬੰਦੇ ਜਿੰਨੇ ਸਾਡੇ ਹੋਣਗੇ ਉਨੇ ਤੁਹਾਡੇ ਹੋਣਗੇ। ਕਹਿਣ ਦਾ ਮਸਲਾ, ਸਾਡੇ ਮਸਲਿਆਂ ਨੂੰ ਇੰਟਰਨੈਸ਼ਨਲ ਪੱਧਰ ਤੱਕ ਉਜਾਗਰ ਕੀਤਾ ਸਰਦਾਰ ਮਾਨ ਨੇ। ਅੱਜ ਤੁਸੀਂ ਗੱਲ ਦੇਖੋ ਵੀ ਪੰਜਾਬ ਦੇ ਦਰਪੇਸ਼ ਮਸਲੇ ਕਿੰਨੇ ਆ। ਸਾਡੇ ਬੱਚੇ ਬਾਹਰਲੇ ਮੁਲਕਾਂ ਨੂੰ ਤੁਰੇ ਜਾਂਦੇ ਆ, ਸਾਡੇ ਕੋਲ ਕੋਈ ਰੁਜ਼ਗਾਰ ਨਹੀਂ, ਸਾਡਾ ਬੱਚਾ ਕੋਈ ਗਰੀਬਾਂ ਦਾ ਨਾ ਡਾਕਟਰ ਬਣ ਸਕਦਾ, ਨਾ ਕੋਈ ਡੀਸੀ ਬਣ ਸਕਦਾ। ਪੰਜਾਬ ਦੇ ਪਾਣੀ ਸਾਡੇ ਖੋਹੇ ਜਾਂਦੇ, ਸਾਨੂੰ ਧੱਕੇ ਨਾਲ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਕੀਤਾ ਜਾਂਦਾ ਜਿਹਦੇ ਵਿੱਚ ਕੈਂਸਰ ਦੇ ਤੱਤ ਹੈ। ਅੱਛਾ, ਫਿਰ ਅਮਿਤੋਜ ਮਾਨ ਦੋ ਨਹਿਰਾਂ ਦਿਖਾਈ ਜਾਂਦਾ ਸੀ, ਜਿਹੜੀਆਂ ਨਹਿਰਾਂ ਰਾਜਸਥਾਨ ਨੂੰ ਜਾਂਦੀਆਂ ਉਹ ਭਰੀਆਂ ਪਈਆਂ ਸੀ ਖਾਲੀ। ਧੱਕੇ ਨਾਲ ਸਾਡੇ ਤੋਂ ਟਿਊਬਵੈੱਲ ਲਵਾਏ, ਬਿਜਲੀ ਫ੍ਰੀ ਕੀਤੀ ਗਈ। ਰੋਪੜ ਜ਼ਿਲ੍ਹੇ ਦੇ ਦੋ ਤਿੰਨ ਪਿੰਡ ਜਮਾਂ ਪਾਣੀ ਤੋਂ ਰਹਿਤ ਹੋ ਗਏ। ਤੁਸੀਂ ਤਾਂ ਪੜ੍ਹੇ ਲਿਖੇ ਹੋ, ਵਿਦਵਾਨ ਹੋ, ਪੱਤਰਕਾਰ ਹੋ, ਘੋਖ ਕਰੋ। ਹਰ ਥਾਂ ਤੇ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ, ਹਰ ਥਾਂ ਤੇ। ਭਾਖੜਾ ਸਾਡੇ ਸਿਰ ਤੇ ਬਣਿਆ, ਉਹਦੇ ਚ ਸਾਡੀ ਪੰਜਾਬ ਦੀ ਮੈਂਬਰੀ ਹੈ ਨਹੀਂ। ਆਹ ਪਿਛਲੇ ਦਿਨਾਂ 'ਚ ਹੜ੍ਹ ਆਏ ਹੈ, ਜੇ ਉੱਪਰ ਬਾਰਾਂ ਅਗਸਤ ਨੂੰ ਪਾਣੀ ਆਇਆ, ਥੋੜਾ ਬਾਰਾਂ ਨੂੰ ਰਿਲੀਜ਼ ਕਰਨਾ ਸੀ, ਥੋੜਾ ਤੇਰਾਂ ਨੂੰ, ਥੋੜਾ ਚੌਦਾਂ ਨੂੰ, ਥੋੜਾ ਪੰਦਰਾਂ ਨੂੰ, ਇੱਕਦਮ ਸੋਲਾਂ ਨੂੰ ਪਾਣੀ ਛੱਡ ਕੇ ਸਾਰਾ ਪੰਜਾਬ ਡੁਬੋਇਆ ਕਿ ਨਹੀਂ? ਉਹ ਮੈਨ ਮੇਡ ਹੜ੍ਹ ਸੀ, ਤਿੰਨ ਵਾਰੀ ਡੁਬੋਇਆ। ਤੇ ਮਦਦ ਕਿਹਨੇ ਕੀਤੀ? ਭਗਵੰਤ ਮਾਨ ਨੇ ਤਾਂ ਪਹੁੰਚੇ ਲਪੇਟ ਕੇ ਫੋਟੋਆਂ ਕਰਾ ਲਈਆਂ। ਮਦਦ ਕੀਤੀ ਖਾਲਸਾ ਏਡ ਵਾਲੇ ਰਵੀ ਸਿੰਘ ਖਾਲਸੇ ਨੇ, ਕਰੋੜਾਂ ਰੁਪਈਆਂ ਦਾ ਤੇਲ ਭੇਜਿਆ। ਭਾਨੇ ਸਿੱਧੂ ਵਰਗਿਆਂ ਨੇ, ਲੱਖੇ ਸਿਧਾਣੇ ਵਰਗਿਆਂ ਨੇ, ਜਿਨ੍ਹਾਂ ਨੇ ਲੋਕਾਂ ਦੇ ਖੇਤ ਪੱਧਰ ਕੀਤੇ।
ਮੇਰੇ ਕਹਿਣ ਦਾ ਮਸਲਾ ਵੀ ਸਾਡਾ ਤਾਂ ਸਿੱਖਾਂ ਦਾ ਕੋਈ ਮਿੱਤਰ ਨਹੀਂ। ਜਦੋਂ ਜੀ ਕਰੂਗਾ ਸਾਨੂੰ ਇਹ ਇਹ ਮਤਲਬ ਡੀਪ ਸਟੇਟ ਡੋਬੂਗੀ, ਕਿਉਂਕਿ ਜਿਹੜਾ ਭਾਖੜਾ ਹੈ ਸਾਡੀ ਮੈਂਬਰੀ ਹੈ ਨਹੀਂ ਇਹ 'ਚ, ਜਦੋਂ ਜੀ ਕਰੂਗਾ ਡੋਬੂਗੀ। ਪਾਕਿਸਤਾਨ ਸਾਰਾ ਡੁੱਬਦਾ ਤੇ ਪੰਜਾਬ ਡੁੱਬਦਾ, ਇਹਨਾਂ ਨੂੰ ਸਾਡੇ ਨਾਲ ਕੀ ਹੇਜ ਹੈ? ਜਦੋਂ ਇਹਨਾਂ ਨੇ ਦੇਸ਼ ਦੀ ਵੰਡ ਕੀਤੀ ਹੈ ਨਾ, ਪੰਜਾਬ ਦਾ ਦਸ ਲੱਖ ਬੰਦਾ ਮਰਿਆ ਸੀ ਉਹਨਾਂ ਸਮੇਂ 'ਚ, ਕਿੰਨੀ ਕੁ ਆਬਾਦੀ ਸੀ? ਸੇਕ ਤਾਂ ਦਿੱਲੀ ਨੂੰ ਵੀ ਨਹੀਂ ਲੱਗਿਆ, ਕਿਸੇ ਨੂੰ ਵੀ ਨਹੀਂ ਲੱਗਿਆ, ਵੰਡ ਦਾ ਸੇਕ ਲੱਗਿਆ ਸਾਨੂੰ ਹੈ। ਅੱਜ ਸਾਡਾ ਵਪਾਰ ਖੋਲੋ ਤੁਸੀਂ, ਸਾਡੇ ਬੱਚਿਆਂ ਨੂੰ ਕੀ ਲੋੜ ਹੈ ਬਾਹਰ ਜਾਣ ਦੀ? ਸਾਡੇ ਲੱਖਾਂ ਟਰੱਕ ਚੱਲਣਗੇ। ਪਾਕਿਸਤਾਨ ਰਸ਼ੀਆ ਤੋਂ ਕਣਕ ਲਈ ਜਾਂਦਾ, ਅਸੀਂ ਹਜ਼ਾਰਾਂ ਚੀਜ਼ਾਂ ਭੇਜੀਏ, ਹਜ਼ਾਰਾਂ ਉਧਰੋਂ ਆਉਣ, ਅਸੀਂ ਤਾਂ ਪ੍ਰੋਸਪਰ ਹੋ ਜਾਈਏ। ਸਾਡਾ ਵਪਾਰ ਕਿਉਂ ਨਹੀਂ ਖੁਲਾਉਂਦੇ? ਕਿਉਂਕਿ ਪੰਜਾਬੀ ਜਾਂ ਸਿੱਖ ਪ੍ਰੋਸਪਰ ਨਾ ਹੋ ਜਾਣ। ਵਪਾਰ ਕਰੀ ਜਾਂਦੀ ਹੈ ਇੰਡੀਆ ਗਵਰਨਮੈਂਟ, ਅਡਾਨੀ ਦੀਆਂ ਬੰਦਰਗਾਹਾਂ ਰਾਹੀਂ ਕਰੀ ਜਾਂਦੀ ਹੈ, ਸਾਡੀ ਗੱਲ ਹੀ ਨਹੀਂ ਕੋਈ ਕਰਦਾ। ਇਹ ਸਰਕਾਰਾਂ ਜਿਹੜੀਆਂ ਝੂਠੇ ਵਾਅਦੇ ਦੇ ਦੇ ਕੇ ਆਈਆਂ ਸੀ ਬੀਬੀਆਂ ਨੂੰ ਹਜ਼ਾਰ ਰੁਪਈਆ, ਤੇ ਫੇਰ ਕਹਿੰਦੇ ਸੀ ਕਿ ਤੁਹਾਨੂੰ ਸਿੱਖਾਂ ਨੂੰ ਬੇਅਦਬੀ ਦਾ ਇਨਸਾਫ ਮਿਲੂ, ਮਿਲਿਆ? ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਰੋਣ ਲੱਗ ਜਾਂਦਾ ਗੱਲ ਕਰਦਾ ਕਰਦਾ। ਕੈਪਟਨ ਨੇ ਵੀ ਇਹੀ ਝੂਠਾ ਲਾ, ਫਿਰ ਇਹ ਕਹਿੰਦੇ ਸੀ ਨਸ਼ੇ ਬੰਦ ਕਰਾਂਗੇ, ਕਰੇ? ਫਿਰ ਪਝੱਤਰ ਸਾਲਾਂ ਚ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਸਾਡੇ ਪੰਜਾਬ ਦੇ ਸਿਰ ਤਿੰਨ ਕਰੋੜ ਤਿੰਨ ਲੱਖ ਕਰੋੜ ਦਾ ਕਰਜ਼ਾ ਚੜਿਆ ਸੀ। ਭਗਵੰਤ ਮਾਨ ਸਾਹਿਬ ਨੇ ਦੋ ਸਾਲਾਂ 'ਚ ਇੱਕ ਲੱਖ ਕਰੋੜ ਦਾ ਨਵਾਂ ਕਰਜ਼ਾ ਚੜਾਤਾ। ਸਾਡਾ ਜਹਾਜ਼ ਹੋਵੇ ਪੰਜਾਬ ਸਰਕਾਰ ਦਾ ਤੇ ਕੇਜਰੀਵਾਲ ਦੇ ਮਗਰ ਤੁਰਿਆ ਫਿਰਦਾ ਤੇਲ ਫੂਕਦਾ। ਸਾਨੂੰ ਤਾਂ ਹਰ ਪਾਸਿਓਂ ਮਾਰ ਪੈਂਦੀ ਹੈ, ਹਰ ਪਾਸਿਓਂ ਮਾਰ ਪੈਂਦੀ ਹੈ। ਸਾਡਾ ਬੱਚਾ ਹੋਵੇ ਕਿਸਾਨਾਂ ਦਾ ਸ਼ਿਵਕਰਨ ਸਿੰਘ ਤੇ ਹਰਿਆਣੇ ਵਾਲੇ ਇੱਕ ਪੰਜਾਬ ਚ ਆ ਕੇ ਮਾਰ ਜਾਣ, ਸਾਡਾ ਵਲੀ ਵਾਰਸੀ ਹੈ ਨਹੀਂ ਕੋਈ। ਜੇ ਭਾਈ ਸਾਡੀ ਕੋਈ ਗੱਲ ਕਰਦਾ, ਇੰਟਰਨੈਸ਼ਨਲ ਪੱਧਰ ਤੇ ਜਿਹਦੀ ਗੱਲ ਨੂੰ ਤੁੱਲ ਦਿੱਤਾ ਜਾਂਦਾ, ਉਹ ਸਰਦਾਰ Simranjit Singh ਮਾਨ ਹੈ। ਪਿਛਲੇ ਦਿਨਾਂ ਨੇ ਧੱਕਾਸ਼ਾਹੀ ਕੀਤੀ ਝੋਟੇ ਨਾਲ, ਪਰਵਿੰਦਰ ਝੋਟਾ ਨਸ਼ੇ ਛਡਾਉਂਦਾ ਹੀ, ਭਾਨੇ ਸਿੱਧੂ ਨਾਲ, ਲੱਖੇ ਸਿਧਾਣੇ ਨਾਲ, ਅੰਮ੍ਰਿਤਪਾਲ ਨਾਲ, ਤਾਂ ਹਰ ਥਾਂ ਤੇ ਸਰਦਾਰ ਮਾਨ ਖੜੇ ਐ, ਰੇਲਾਂ ਤੱਕ ਰੋਕੀਆਂ। ਸਰਦਾਰ ਮਾਨ ਵਰਗਾ ਕੋਈ ਹੋ ਨਹੀਂ ਸਕਦਾ, ਉਹਦੀ ਸਾਡੇ ਤੇ ਬਹੁਤ ਸ਼ਾਨ ਹੈ। ਮੈਂ ਪਿਛਲੇ ਸਮੇਂ ਚ ਆਉਂਦੀ ਹੁੰਦੀ ਸੀ ਤਾਂ ਢਾਡੀ ਕਹਿੰਦੇ ਸੀ, ਮਾਨ ਤੇਰੀ ਕੁਰਬਾਨੀ ਦਾ ਮੁੱਲ ਪਾਉਣਗੀਆਂ ਸੰਗਤਾਂ। ਮੈਨੂੰ ਹੁਣ ਵੀ ਪੂਰਨ ਉਮੀਦ ਹੈ। ਜੇ ਤਾਂ ਕੋਈ ਹੋਇਆ ਅਸਲੇ ਦਾ, ਉਹ ਤਾਂ ਕਾਂਗਰਸ ਨੂੰ ਵੋਟ ਪਾਉਂਦਾ ਨਹੀਂ। ਉਹ ਕਾਂਗਰਸ ਜਿਹਨੇ ਸਾਨੂੰ ਕੋਹ ਕੋਹ ਕੇ ਮਾਰਿਆ, ਸਾਡੇ ਗਲਾਂ 'ਚ ਟਾਇਰ ਪਾਏ। ਸਾਡੇ ਅੰਮ੍ਰਿਤਸਰ ਸਾਹਿਬ ਦੀ ਗੱਲ ਦੱਸਦੀ ਹਾਂ, ਫੌਜੀਆਂ ਨੇ ਇੱਕ ਛੋਟਾ ਜਿਹਾ ਬੱਚਾ ਇਹ ਪਾੜਤਾ ਸੀ। ਉਹ ਕਾਂਗਰਸ ਜਿਹਨੇ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ ਕਿੰਨੇ ਹਜ਼ਾਰ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ, ਉਸ ਕਾਂਗਰਸ ਨੂੰ ਸਿੱਖ ਤਾਂ ਨਹੀਂ ਪਾਉਣਗੇ ਵੋਟ, ਚਾਹੇ ਉਹ ਹੋਵੇ ਖਹਿਰਾ ਤੇ ਚਾਹੇ ਕੋਈ ਵੀ ਹੋਵੇ। ਖਹਿਰਾ ਸਾਹਿਬ ਨੂੰ ਵੈਸੇ ਆਉਣਾ ਨਹੀਂ ਸੀ ਚਾਹੀਦਾ ਬਿਲਕੁਲ, ਉਹਨਾਂ ਦਾ ਇਹ ਰੋਂਗ ਡਿਸੀਜਨ ਹੈ, ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਮੰਦਭਾਗਾ ਫੈਸਲਾ ਇਹ। ਮੈਂ ਤਾਂ ਇਹ ਵੀ ਕਿਹਾ ਸੀ, ਮੈਂ ਕਿਹਾ ਪਿਛਲੇ ਦਿਨੀ ਇਹ ਕਿਉਂ ਬਠਿੰਡੇ ਲੜੇ? ਉਦੋਂ ਵੀ ਇਹਨਾਂ ਨੇ ਹਰਸਿਮਰਤ ਨੂੰ ਜਿਤਾਇਆ ਤੇ ਰਾਜੇ ਵੜਿੰਗ ਨੂੰ ਹਰਾਇਆ। ਅੱਜ ਰਾਜਾ ਵੜਿੰਗ ਇਹਨਾਂ ਤੋਂ ਆਪਦਾ ਬਦਲਾ ਵੀ ਲੈ ਗਿਆ, ਇੱਥੇ ਅੜਾਤਾ। ਇੱਥੇ ਲੋਕ ਸੰਗਰੂਰ ਦੇ ਵੀ ਸਿਆਣੇ ਆ, ਕਿਉਂਕਿ ਇਹਨਾਂ ਦਾ ਅਲਾਈਅੰਸ ਹੋਇਆ ਹੋਇਆ, ਚਾਹੇ ਕਾਂਗਰਸ ਜਿੱਤੇ ਚਾਹੇ ਜਿੱਤੇ ਆਮ, ਗੱਲ ਤਾਂ ਇੱਕ ਹੀ ਹੈ। ਲੋਕ ਸਿਆਣੇ ਆ, ਸਰਦਾਰ Simranjit Singh ਮਾਨ ਨੂੰ ਜਿਤਾਉਣਗੇ। ਬਹੁਤ ਕੁਝ ਕੀਤਾ ਸਰਦਾਰ ਮਾਨ ਨੇ, ਚਾਰ ਸੌ ਕਰੋੜ ਦੇ ਨੇੜੇ ਰੁਪਈਆ ਲਿਆਏ ਨੇ। ਸੰਗਰੂਰ ਸਾਰੇ ਦੀਆਂ ਬਿਜਲੀ ਦੀਆਂ ਤਾਰਾਂ ਨਵੀਨੀਕਰਨ ਹੋਊਗਾ, ਸੱਠ ਪਰਸੈਂਟ ਬਿਜਲੀ ਬਚੂਗੀ, ਕਿਤੇ ਮਤਲਬ ਸਪਾਰਕ ਨਹੀਂ ਹੋਇਆ ਕਰੂਗਾ। ਇੱਕ ਮਿੰਟ, ਪਚਵੰਜਾ ਕਰੋੜ ਦਾ ਹਸਪਤਾਲ ਲਿਆਂਦਾ ਹੈ।
ਮਤਲਬ ਜਿੰਮਾਂ, ਸਟੀਲ ਦੀਆਂ ਟੈਂਕੀਆਂ, ਦੂਜੀਆਂ ਅੱਗ ਬੁਝਾਊ ਟੈਂਕੀਆਂ ਜਾਂ ਅੰਗਹੀਣਾਂ ਵਾਸਤੇ ਜਿਹੜੀਆਂ ਟਰਾਈ ਸਾਈਕਲਾਂ ਦੀਆਂ ਹੁੰਦੀਆਂ ਬੈਟਰੀ ਵਾਲੀਆਂ, ਤੇ ਜਿੰਨੇ ਕੈਂਸਰ ਪੀੜਤ ਸੀ ਉਹਨਾਂ ਦੇ ਇਲਾਜ ਕਰਾਏ, ਕਿਡਨੀਆਂ ਦੇ ਪੀੜਤਾਂ ਦੇ ਇਲਾਜ ਕਰਾਏ। ਕੋਈ ਕੰਮ ਇਹੋ ਜਿਹਾ ਨਹੀਂ ਜਿਹੜਾ ਸਰਦਾਰ ਮਾਨ ਨੇ ਨਾ ਕੀਤਾ ਹੋਵੇ। ਮਿਹਨਤ ਤਾਂ ਇਹ ਹੈ ਵੀ ਉਹ ਹਰ ਥਾਂ ਤੇ ਜਿੱਥੇ ਧੱਕਾ ਹੁੰਦਾ ਉੱਥੇ ਅੜ ਜਾਂਦੇ ਆ। ਪਿਛਲੇ ਦਿਨਾਂ ਦੀ ਗੱਲ ਆ, ਗੁਜਰਾਂਵਾਲਾ 'ਚ ਇੱਥੇ ਇੱਕੀ ਬੰਦੇ ਸ਼ਰਾਬ ਪੀ ਕੇ ਮਰ ਗਏ ਤੇ ਚਾਰ ਬੰਦੇ ਅੰਨ੍ਹੇ ਹੋ ਗਏ। ਸਰਦਾਰ ਮਾਨ ਨਾਲ ਦੀ ਨਾਲ ਪਹੁੰਚ ਗਏ। ਉਸੇ ਰਾਤ ਭਗਵੰਤ ਮਾਨ ਸਾਹਿਬ ਉਸੇ ਰਜਿੰਦਰ ਮਿੱਤਲ ਦੀ ਉਹ ਫੈਕਟਰੀ ਹੈ ਜਿਹੜਾ ਰਜਿੰਦਰ ਮਿੱਤਲ ਬਠਿੰਡੇ ਦਾ ਮਿੱਤਲ ਮਾਲ ਵਾਲਾ, ਉਹਦੇ ਰਾਤ ਨੂੰ ਭਗਵੰਤ ਮਾਨ ਸਾਹਿਬ ਉਹਦੇ ਹੋਟਲ 'ਚ ਠਹਿਰੇ ਹੈ। ਦੱਸੋ ਗੱਲਾਂ ਕਿੱਧਰ ਨੂੰ ਜਾਂਦੀਆਂ, ਕਿਸ ਵਾਸਤੇ ਗਏ? ਵੀ ਤੇਰੇ ਤੇ ਤਾਂ ਲਾਂਛਨ ਲੱਗਦਾ ਹੋਵੇ ਭਾਈ ਵੀ ਤੇਰੀ ਸ਼ਰਾਬ ਦੀ ਫੈਕਟਰੀ ਸ਼ਰਾਬ ਪੀ ਕੇ ਇੰਨੇ ਬੰਦੇ ਮਰ ਗਏ ਤੇ ਚੀਫ ਮਿਨਿਸਟਰ ਉਹਦੇ ਹੋਟਲ 'ਚ ਠਹਿਰੇ।
ਜੀ।
ਹਰ ਗੱਲ ਦਾ ਮੇਰੇ ਕਹਿਣ ਦਾ ਮਸਲਾ ਵੀ ਸਾਡੇ ਪੰਜਾਬ ਦਾ ਵਲੀ ਵਾਰਸ ਕੋਈ ਨਹੀਂ।
ਸੁਖਪਾਲ ਸਿੰਘ ਖਹਿਰਾ ਕਹਿੰਦਾ ਹੈ ਕਿ ਜਿਹੜੇ ਸਾਡੇ ਵਰਕਰ ਸੀਗੇ ਉਹ ਪਿਛਲੀ ਵਾਰੀ ਸਰਦਾਰ Simranjit Singh ਮਾਨ ਦੀ ਸਪੋਰਟ ਕਰ ਗਏ, ਉਹ ਤਾਂ ਜਿੱਤ ਗਏ, ਉਹਨਾਂ ਦਾ ਇੱਥੇ ਕੋਈ ਹੋਲਡ ਨਹੀਂ ਹੈਗਾ।
ਇਹ ਸਮਾਂ ਹੀ ਜਵਾਬ ਦੇਊਗਾ। ਮੈਂ ਹੁਣ ਖਹਿਰਾ ਸਾਹਿਬ ਨੂੰ ਕਿੰਨਾ ਕੁ ਮਾੜਾ ਕਹੀ ਜਾਵਾਂ। ਮੈਂ ਖਹਿਰਾ ਸਾਹਿਬ ਨੂੰ ਬਹੁਤ ਇਹਨਾਂ ਦਾ ਮੈਂ ਮਦਦ ਕਰਦੀ ਰਹੀ ਹਾਂ। ਉਹ ਸਾਡੀ ਤਾਂ ਗੱਲ ਉਹ ਸੀ ਵੀ ਅਸੀਂ ਦੱਸਿਆ ਵੀ ਨਹੀਂ ਕਦੇ ਕਰਕੇ। ਰਾਤ ਦੇ ਇੱਕ ਇੱਕ ਵਜੇ ਤੱਕ ਅਸੀਂ ਗਰੁੱਪਾਂ 'ਚ ਇਹਨਾਂ ਦੀ ਗੱਲਾਂ ਸ਼ੇਅਰ ਕਰਦੇ ਰਹੇ। ਜਦੋਂ ਇਹਨਾਂ ਦੇ ਬੇਟੇ ਨੇ ਕੋਈ ਪਾ ਦੇਣੀ ਪੋਸਟ, ਸਾਨੂੰ ਐ ਸੀ ਵੀ ਧੱਕਾ ਨਾ ਹੋ ਜੇ, ਪਰ ਇਹ ਬੰਦਾ ਵਧੀਆ ਨਹੀਂ ਨਿਕਲਿਆ। ਕਦੇ ਕਿਸੇ ਪਾਰਟੀ ਨਾਲ ਹੋ ਜਾਂਦਾ, ਕਦੇ ਕਿਸੇ ਪਾਰਟੀ ਨਾਲ ਹੋ ਜਾਂਦਾ। ਕਿੰਨੀ ਕੁ ਤਮਾ ਹੈ, ਕਿੰਨਾ ਤੇਰੇ ਕੋਲ ਪੈਸਾ ਹੈ, ਕਿੰਨਾ ਤੇਰੇ ਕੋਲ ਤੂੰ ਐਮਐਲਏਸ਼ਿਪ ਸੀ, ਕੀ ਲੋੜ?
ਉਹ ਤਾਂ ਕਹਿੰਦੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਜਿੱਥੇ ਜਾ ਕੇ
ਤੇ ਪੰਜਾਬ ਦੀ ਗੱਲ ਅਸੀਂ ਕਰੀ ਤਾਂ ਜਾਂਦੇ, ਹੋਰ ਹਲਕੇ ਮੁੱਕ ਗਏ। ਤੂੰ ਸਰਦਾਰ ਮਾਨ ਨੂੰ ਮਤਲਬ ਚੁੱਪ ਕਰਾਉਣ ਆਇਆ ਜਿਹੜਾ ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ, ਸੋਨੀਆ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ। ਇਹ ਤਾਂ ਚੁੱਭਦਾ ਸੀ ਸਰਦਾਰ ਮਾਨ ਉਹਨਾਂ ਨੂੰ। ਇਹ ਕਰੂਗਾ ਸਾਡੀ ਗੱਲ? ਇਹ ਕਰ ਦੂਗਾ ਇੰਨੀ ਗੱਲ ਵੀ ਤੁਸੀਂ ਖੰਡਾ ਮਾਰਿਆ, ਤੁਸੀਂ ਨਿੱਜਰ ਮਾਰਿਆ, ਤੁਸੀਂ ਦੀਪ ਸਿੱਧੂ? ਕਦੇ ਨਹੀਂ ਕਰ ਸਕਦਾ। ਜਿਗਰਾ ਚਾਹੀਦਾ, ਨਹੀਂ ਕਰ ਸਕਦਾ। ਇਹ ਗੱਲਾਂ ਤੁਸੀਂ ਪੁੱਛ ਲਿਓ ਜੇ ਤੁਹਾਨੂੰ ਟੱਕਰੇ ਤਾਂ, ਨਹੀਂ ਕਰ ਸਕਦਾ। ਕਹਿਣੀਆਂ ਸੌਖੀਆਂ ਹੁੰਦੀਆਂ। ਮੁਬਾਰਕ ਹੈ ਖਹਿਰਾ ਸਾਹਿਬ ਹੋਇਆ, ਮੋਸਟ welcome ਹੈ, ਪਰ ਇਹ ਨਹੀਂ ਹੁੰਦਾ ਵੀ ਮਤਲਬ ਸੰਗਰੂਰ ਦੇ ਲੋਕ ਕੋਈ ਕਮਲੇ ਹੈ, ਉਹ ਪਛਾਣ ਚੁੱਕੇ ਹੈ। ਇਹ ਪੰਥਕ ਹਲਕਾ ਹੈ, ਇੱਥੋਂ ਦੇ ਲੋਕ ਬਹੁਤ ਸਿਆਣੇ ਹੈ।
ਸਾਨਾਂ ਦੇ ਭੇੜ 'ਚ ਕੋਈ ਹੋਰ ਤਾਂ ਨਹੀਂ ਫਾਇਦਾ ਚੱਕਦਾ?
ਇਹ ਅਕਾਲ ਪੁਰਖ ਨੂੰ ਪਤਾ ਹੈ। ਅਸੀਂ ਸਿੱਖ ਦਾ ਕੰਮ ਹੈ ਜੂਝਣਾ, ਅਸੀਂ ਜੂਝਦੇ ਰਵਾਂਗੇ।
ਹੂੰ
ਸਾਡਾ ਤਾਂ ਇਤਿਹਾਸ ਹੈ ਨਾ, ਸਵਾ ਲੱਖ ਨਾਲ ਇੱਕ ਇੱਕ ਵੀ ਲੜਦਾ ਰਿਹਾ।
ਹੂੰ
ਚਮਕੌਰ ਦੀ ਗੜ੍ਹੀ ਵਿੱਚ ਚਾਲੀ ਸਿੰਘ ਸੀ, ਅੱਠ ਅੱਠ ਸਿੰਘਾਂ ਦਾ ਜੱਥਾ ਬਣਾ ਕੇ ਜਾਂਦਾ ਸੀ, ਸਾਹਮਣੇ ਦਸ ਲੱਖ ਫੌਜ ਸੀ। ਅਸੀਂ ਤਾਂ ਜੂਝ ਕੇ ਮਰਨ ਵਾਲੇ ਲੋਕ ਹੈ, ਜੂਝਾਂਗੇ, ਲੜਾਂਗੇ, ਫਾਈਟ ਦੇਵਾਂਗੇ।
ਹੂੰ ਵੈਸੇ ਵੈਸੇ ਪਿੰਡਾਂ 'ਚ ਵਿਚਰਦੇ ਹੋ?
ਸਾਡੇ ਕੰਮ ਵੀ ਬੋਲਦੇ ਆ। ਬਹੁਤ ਜ਼ਿਆਦਾ ਵਧੀਆ ਹੁੰਗਾਰਾ ਹੈ। ਤੁਸੀਂ ਵੀ ਸਾਡੀਆਂ ਵੇਖਿਓ ਪਿੰਡਾਂ ਦੀਆਂ, ਭੈਣੀ ਪਿੰਡ, ਉਪਲੀ ਪਿੰਡ, ਬੜੇ ਵੱਡੇ ਇਕੱਠ ਕਰਕੇ ਲੋਕਾਂ ਨੇ ਸਰਦਾਰ ਮਾਨ ਦਾ ਸਵਾਗਤ ਕੀਤਾ। ਸਰਦਾਰ ਮਾਨ ਨੂੰ ਲੋਕ ਦਿਲੋਂ ਚਾਹੁੰਦੇ ਆ। ਐਡਾ ਵਧੀਆ ਬੰਦਾ ਹੋਵੇ, ਐਡਾ ਪੜ੍ਹਿਆ ਲਿਖਿਆ ਕੈਂਡੀਡੇਟ ਹੈ ਕੋਈ ਸਰਦਾਰ ਮਾਨ ਦੇ ਬਰਾਬਰ ਦਾ? ਡੀਸੀ ਵਾਲਾ ਇਮਤਿਹਾਨ ਵੀ ਸਰਦਾਰ ਮਾਨ ਨੇ ਸਾਰੇ ਇੰਡੀਆ 'ਚੋਂ ਤੀਜੇ ਨੰਬਰ ਤੇ ਰਹਿ ਕੇ ਪਾਸ ਕੀਤਾ ਹੈ। ਆਈਪੀਐਸ, ਆਈਏਐਸ ਅਫਸਰ, ਡੀਆਈਜੀ ਪੁਲਿਸ, ਮੂੰਹ ਨਾਲ ਕਹਿਣੀ ਗੱਲ ਹੈ, ਕਿਸੇ ਨੇ ਐਡੀ ਕੁਰਬਾਨੀ ਨਹੀਂ ਕੀਤੀ ਅਜੇ ਤੱਕ ਕੌਮ ਤੇ ਪੰਥ ਲਈ।
ਹੂੰ
ਜੇ ਸਾਡੀ ਕੋਈ ਗੱਲ ਕਰ ਸਕਦਾ ਬਾਈ, ਉਹ ਸਰਦਾਰ Simranjit Singh ਮਾਨ ਹੈ। ਸਰਦਾਰ ਮਾਨ ਨੇ ਕਦੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਇੱਕ ਬੀਬੀ ਕੇਤੀ ਆਈ ਸੀ ਫਰਾਂਸ ਦੀ ਲੜਕੀ ਘੁੰਮਣ ਵਾਸਤੇ, ਬੇਅੰਤ ਸਿੰਘ ਦੇ ਪੋਤੇ ਮੁੱਖ ਮੰਤਰੀ ਸੀ ਬੇਅੰਤ ਸਿੰਘ, ਗੁਰਕੀਰਤ ਕੋਟਲੀ ਨੇ ਉਹਦੇ ਨਾਲ ਕੋਈ ਮਤਲਬ ਕੀਤੀ ਛੇੜਖਾਨੀ ਜਾਂ ਬਦਫੈਲੀ, ਸਰਦਾਰ ਮਾਨ ਉਹਨੂੰ ਕਟਹਿਰੇ 'ਚ ਲੈ ਗਿਆ।
ਜੀ।
ਬੀਬੀ ਰੂਪਨ ਦਿਓਲ ਬਜਾਜ ਇੱਕ ਡੀਸੀ ਸੀ, ਕੇਪੀਐਸ ਗਿੱਲ ਪੁਲਿਸ ਦਾ ਮੁਖੀ ਸੀ, ਸਰਦਾਰ ਮਾਨ ਉਹਨੂੰ ਕਟਹਿਰੇ 'ਚ ਲੈ ਗਿਆ। ਅਭਿਮਨਿਊ ਕੈਪਟਨ ਹਿੰਦੂਆਂ ਦਾ, ਪਾਕਿਸਤਾਨ ਦੀ ਫੌਜ ਨੇ ਅੱਖ ਨੱਕ ਕੱਟ ਕੰਨ ਕਰਕੇ ਸ਼ਹੀਦ ਕੀਤਾ ਸੀ, ਉਹਦੀ ਆਵਾਜ਼ ਨੂੰ ਇੰਟਰਨੈਸ਼ਨਲ ਕਟਹਿਰੇ 'ਚ ਲੈ ਕੇ ਗਿਆ ਸਰਦਾਰ Simranjit Singh ਮਾਨ। ਹੁਣ ਸਰਦਾਰ ਮਾਨ ਹਰ ਇੱਕ ਕਬਰਸਤਾਨ ਨੂੰ, ਹਰ ਇੱਕ ਗਊਸ਼ਾਲਾ ਨੂੰ, ਹਰ ਇੱਕ ਇੰਸਟੀਚਿਊਟ ਨੂੰ, ਚਾਹੇ ਉਹ ਕਿਸੇ ਦਾ ਵੀ ਹੈ, ਬਿਨਾਂ ਕਿਸੇ ਪੱਖਪਾਤ ਤੋਂ ਗ੍ਰਾਂਟ ਦੇ ਰਹੇ ਹੈ। ਸਰਦਾਰ ਮਾਨ ਵਰਗਾ ਬੰਦਾ ਨਾ ਜੰਮਿਆ ਤੇ ਨਾ ਜੰਮਣਾ, ਬਸ।
ਹੂੰ ਪੰਜਾਬ ਦਾ ਭਲਾ ਕਿਵੇਂ ਹੋਊਗਾ? ਇੱਕ ਸੀਟ ਨਾਲ ਲੈ ਕੇ ਜੇ ਦੇਖੀਏ ਤੇ ਬਾਰਾਂ ਦੂਜੀਆਂ ਤੇ ਜੇ ਗੱਲ ਕਰ ਲਈਏ ਤੇ ਫਿਰ ਉੱਥੇ ਕਿਵੇਂ ਭਲਾ ਹੋਊਗਾ?
ਨਹੀਂ ਤੇ ਜਾਗ ਲਾਉਣ ਵਾਸਤੇ ਕਿੰਨਾ ਕੁ ਦਹੀਂ ਚਾਹੀਦਾ ਹੁੰਦਾ? ਇੱਕ ਮਾਨ ਬੋਲਦਾ ਸੀਗਾ ਦਿੱਲੀ ਜਾ ਕੇ ਤੇ ਉਹਨਾਂ ਦੇ ਭਾ ਦੀ ਬਣ ਗਈ, ਉਹਨਾਂ ਨੇ ਸਾਡਾ ਖਹਿਰਾ ਪੱਟ ਕੇ ਸਾਡੇ ਉਲਟ ਮਾਰਿਆ। ਤੁਸੀਂ ਕੀ ਸਮਝਦੇ ਹੋ ਡੀਪ ਸਟੇਟ ਨੂੰ? ਕੀ ਸਮਝਦੇ ਹੋ ਹਿੰਦੂਤਵਾਦੀ ਸਰਕਾਰਾਂ ਨੂੰ? ਜਾਗ ਭੋਰਾ ਕੀ ਹੁੰਦਾ ਤੇ ਵਾਹਣੀ ਪਾ ਦਿੰਦਾ, ਉਹ ਸਾਰੀ ਦਹੀਂ ਬਣਾ ਦਿੰਦਾ ਦੁੱਧ ਦੀ, ਤੇ ਵਾਹਣੀ ਪਾਇਆ ਵੈਸੇ ਸਰਦਾਰ ਮਾਨ ਨੇ। ਜਦੋਂ ਉੱਠ ਕੇ ਕਹਿ ਦਿੰਦੇ ਸੀ ਵੀ ਭਾਈ ਸਾਡਾ ਕੋਈ ਫੌਜ ਦਾ ਮੁਖੀ ਸਿੱਖ ਚਾਹੀਦਾ, ਸਾਡਾ ਚੀਫ ਜਸਟਿਸ ਸਿੱਖ ਚਾਹੀਦਾ, ਇਹ ਜੁਰਤ ਸਰਦਾਰ ਮਾਨ 'ਚ ਹੀ ਸੀ। ਇਹ ਸਰਦਾਰ ਮਾਨ ਨੂੰ ਚੁੱਪ ਕਰਾਉਣ ਵਾਸਤੇ ਤਾਂ ਇੰਨੇ ਪਾਪੜ ਵੇਲੀ ਜਾਂਦੇ ਆ ਉਹ। ਇੱਕ ਸੀਟ ਨਾਲ ਹੀ ਬਹੁਤ ਕੁਝ ਹੋ ਜਾਣਾ ਹੈ।
ਇਹ ਮਿਲੀ ਭੁਗਤ ਫਿਰ ਕਿੱਥੇ ਸਮਝਦੇ ਹੋ, ਬੀਜੇਪੀ ਨਾਲ ਜਾਂ ਆਪ ਨਾਲ?
ਆਪ ਤੇ ਬੀਜੇਪੀ ਇੱਕੋ ਗੱਲ ਹੈ।
ਹੂੰ
ਤੁਸੀਂ ਕੀ ਸਮਝਦੇ ਹੋ? ਆਰਐਸਐਸ ਹੈ, ਹਿੰਦੂਤਵ ਹੈ, ਉਹੀ ਕਿਰਨ ਬੇਦੀ ਹੈ, ਉਹੀ ਉਹ ਬਾਬਾ ਜਿਹੜਾ ਕੀ ਹੁੰਦਾ ਸੀ ਜਿਹੜਾ ਇਹਨਾਂ ਦੇ ਅੰਨਾ ਹਜ਼ਾਰੇ, ਇੱਕੋ ਚੀਜ਼ ਹੈ ਇਹ। ਆਰਐਸਐਸ ਪਤਾ ਕੀ ਚੀਜ਼ ਹੈ? ਜਦੋਂ ਆਪਾਂ ਦੇਸ਼ ਆਜ਼ਾਦ ਕਰਾ ਲਿਆ, ਦੇਸ਼ ਆਜ਼ਾਦ ਹੋ ਗਿਆ ਉੱਨੀ ਸੌ ਸੰਤਾਲੀ ਚ, ਮਾਸਟਰ ਤਾਰਾ ਸਿੰਘ ਦੇ ਕਹੇ ਅਸੀਂ ਇਹਨਾਂ ਨਾਲ ਰਲ ਗਏ। ਵੱਲਭ ਭਾਈ ਪਟੇਲ ਨੇ ਡੀਸੀਆਂ ਨੂੰ ਸਰਕੂਲੇਸ਼ਨ ਜਾਰੀ ਕਰਤੇ ਸੀ ਜਸਟ ਬਾਅਦ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। ਇਹ ਸਾਨੂੰ ਕਦੋਂ ਪਸੰਦ ਕਰਦੇ ਆ? ਇਹ ਤਾਂ ਉਦੋਂ ਦੇ ਸਾਡੇ ਮਗਰ ਲੱਗੇ ਹੋਏ ਆ। ਸਾਡਾ ਪਾਣੀ ਸਾਡੇ ਤੋਂ ਖੋਹੀ ਜਾਂਦੇ ਆ, ਸਾਡੇ ਤੇ ਭਾਖੜਾ ਮੁਸੱਲਤ ਕੀਤਾ ਹੋਇਆ ਸੀ, ਉਹਦੇ ਚ ਮੈਂਬਰ ਹੈ ਨਹੀਂ। ਸਾਡੇ ਉੱਤੇ ਭਈਏ ਦਸ ਦਸ ਲੱਖ ਲਿਆ ਕੇ ਵਾੜ ਤੇ ਪੰਜਾਬ ਵਿੱਚ, ਇੱਕ ਇੱਕ ਜ਼ਿਲ੍ਹੇ 'ਚ, ਇੱਕ ਮਤਲਬ ਲੁਧਿਆਣੇ 'ਚ ਦਸ ਲੱਖ, ਜਲੰਧਰ 'ਚ ਦਸ ਲੱਖ, ਅੰਮ੍ਰਿਤਸਰ ਸਾਹਿਬ 'ਚ ਦਸ ਲੱਖ, ਉਹਨਾਂ ਨੂੰ ਜਾਣ ਕੇ ਵਾੜਿਆ।
ਪਰ ਪਰ ਅਕਾਲੀ ਅਕਾਲੀ ਦਲ ਬਾਦਲ ਵੀ ਤਾਂ ਖੇਤਰੀ ਪਾਰਟੀ ਆ, ਉਹ ਇਹ ਮੁੱਦੇ ਕਿਉਂ ਨਹੀਂ ਚੱਕਦੇ?
ਉਹ ਕਾਹਦੀ ਖੇਤਰੀ ਹੈ ਜਦੋਂ ਜਾ ਕੇ ਬੀਜੇਪੀ ਨਾਲ ਰਲ ਗਈ? ਬੀਜੇਪੀ ਇੱਕ ਮੁਤੱਸਬੀ ਪਾਰਟੀ ਹੈ ਜਿਹਨੇ ਮਣੀਪੁਰ ਵਿੱਚ ਬੀਬੀਆਂ ਨੂੰ ਨੰਗਾ ਭੇਜ ਤੋਰਿਆ, ਜਿਹੜੇ ਮੁਸਲਮਾਨਾਂ ਨੂੰ ਮਾਰ ਦਿੰਦੇ ਕਿ ਤੁਹਾਡੀ ਹਾਂਡੀ 'ਚ ਗਊ ਮਾਸ ਰਿੱਝ ਰਿਹਾ। ਸਾਰੀਆਂ ਬੀਫ ਦੀਆਂ ਫੈਕਟਰੀਆਂ ਇਹਨਾਂ ਦੀਆਂ ਆਪਦੀਆਂ। ਜਦੋਂ ਖੇਤਰੀ ਪਾਰਟੀ ਜਾ ਕੇ ਦਿੱਲੀ ਦੇ ਚਰਨਾਂ 'ਚ ਬਹਿ ਜਾਓ, ਖੇਤਰੀ ਰਹਿ ਜੂਗੀ? ਦਿੱਲੀ ਜਿਵੇਂ ਕਹੂਗਾ ਉਵੇਂ ਕਰਨਾ ਪਊ। ਖੇਤਰੀ ਪਾਰਟੀ ਸਰਦਾਰ Simranjit Singh ਮਾਨ ਹੈ, ਪੰਜਾਬ ਦੇ ਪਾਣੀਆਂ ਤੇ ਡਾਕਾ ਪੈਂਦਾ ਬਚਾਊ, ਬਾਰਡਰ ਖੁਲਾਊਗਾ। ਜੇ ਕੋਈ ਸਾਡੇ ਨਾਲ ਧੱਕੇਸ਼ਾਹੀ ਕਰੂਗਾ ਪੰਜਾਬੀਆਂ ਨਾਲ ਤਾਂ ਸਰਦਾਰ ਮਾਨ ਬੋਲੂਗਾ।
ਸਰਦਾਰ ਮਾਨ ਸਾਹਿਬ ਬੋਲਣਗੇ, ਉਹ ਵੀ ਤਾਂ ਕਹਿੰਦੇ ਅਸੀਂ ਖੇਤਰੀ ਪਾਰਟੀ ਚੋਂ, ਫਿਰ ਉਹਨਾਂ ਦਾ ਫਰਜ਼ ਨਹੀਂ ਬਣਦਾ? ਵੋਟਾਂ ਤਾਂ ਉਹ ਵੀ ਪੰਜਾਬ ਦੇ ਲੋਕਾਂ ਦੀਆਂ ਹੀ ਲੈਂਦੇ ਆ, ਪੰਜਾਬ ਦੀ ਗੱਲ ਉਹ ਕਿਉਂ ਨਹੀਂ ਕਰਦੇ ਫਿਰ?
ਉਹਨਾਂ ਦਾ ਫਰਜ਼ ਜਦੋਂ ਬਣਦਾ ਸੀ ਨਾ, ਉਦੋਂ ਉਹਨਾਂ ਨੇ ਨਿਭਾਇਆ ਨਹੀਂ, ਹੁਣ ਲੋਕਾਂ ਨੇ ਉਹ ਨਕਾਰਤੇ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ ਨਾ ਬੁਰਜ ਜਵਾਹਰ ਸਿੰਘ ਵਾਲਾ, ਤੇ ਚੌਂਕ ਕੋਟਕਪੂਰੇ ਚ ਸਿੱਖਾਂ ਨੇ ਧਰਨਾ ਲਾਇਆ ਸੀ, ਜਪਜੀ ਸਾਹਿਬ ਦਾ ਪਾਠ ਹੋ ਗਿਆ ਸੀ, ਜਾਪ ਸਾਹਿਬ ਦਾ ਪਾਠ ਕਰਦੀਆਂ ਸੰਗਤਾਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ, ਸੋਟੀਆਂ, ਡਾਂਗਾਂ, ਗੋਲੀਆਂ ਚਲਾ ਕੇ ਦੋ ਸਿੱਖ ਸ਼ਹੀਦ ਕੀਤੇ। ਸਿੱਖ ਉਹਨਾਂ ਨੂੰ ਨਕਾਰ ਚੁੱਕੇ ਆ। ਜਦੋਂ ਟਾਈਮ ਸੀ ਉਦੋਂ ਉਹਨਾਂ ਨੇ ਪੰਜਾਬ ਲਈ ਕੀਤਾ ਕੁਝ ਨਹੀਂ, ਹੁਣ ਨਹੀਂ ਸਿੱਖ ਉਹਨਾਂ ਨੂੰ ਮੂੰਹ ਲਾਉਂਦੇ।
ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬੀਬੀ ਰਜਿੰਦਰ ਕੌਰ ਜੀ ਜਿਹੜੇ ਸਾਡੇ ਨਾਲ ਮੌਜੂਦ ਸੀਗੇ। ਸੰਗਰੂਰ ਇਲੈਕਸ਼ਨ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤੇ ਖਹਿਰਾ ਸਾਹਿਬ ਤੇ ਸਰਦਾਰ Simranjit Singh ਮਾਨ ਸਾਹਿਬ ਇਹ ਆਪਸ ਦੇ ਵਿੱਚ ਆਹਮੋ ਸਾਹਮਣੇ ਹੋਏ ਸੀ, ਇਸ ਚੀਜ਼ ਨੂੰ ਲੈ ਕੇ ਜਿਹੜੀ ਆ ਵਿਚਾਰ ਚਰਚਾ ਹੋਈ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।